14 ਅਗਸਤ ਨੂੰ ਮੁਹੰਮਦ ਜਿਨਾਹ ਨੇ, ਉਹਨਾਂ ਨੇ ਲੋਕਾਂ ਨੇ ਨਮਾਜ਼ ਪੜ੍ਹੀ ਖੁਸ਼ੀਆਂ ਮਹਿਸੂਸ ਕੀਤੀਆਂ, ਖੇੜੇ ਆ ਗਏ।
ਜੀ। ਜੀ। ਜੀ।
ਇੱਧਰਲਿਆਂ ਨੇ 15 ਅਗਸਤ ਨੂੰ ਮੰਦਰਾਂ 'ਚ ਟੱਲ ਖੜਕਾਤੇ।
ਜੀ।
ਸਿੱਖਾਂ ਨੇ ਆਪਣੀਆਂ ਜਿਹੜੀਆਂ ਇਹਨਾਂ ਦੀਆਂ ਲਾਸ਼ਾਂ ਸੀ ਉੱਥੇ 10 ਲੱਖ ਦੇ ਕਰੀਬ ਸਿੱਖ ਅਫੈਕਟਡ ਹੋਏ।
ਜੀ ਬਿਲਕੁਲ।
ਇਹ 15, 14 ਅਗਸਤ ਨੂੰ ਉਹਨਾਂ ਲਾਸ਼ਾਂ ਨੂੰ ਸਾਂਭਦੇ ਰਹੇ।
ਹਾਂ।
ਇਹ ਬਦਕਿਸਮਤੀ ਹੈ ਸਿੱਖ ਕੌਮ ਦੀ। ਸਿੱਖ ਕੌਮ ਨੂੰ ਉਹ ਦੂਰ ਅੰਦੇਸ਼ ਲੀਡਰਸ਼ਿਪ ਨਹੀਂ ਮਿਲੀ। ਸਾਡਾ ਜਿਹੜਾ ਜਨਮ ਸਥਾਨ ਨਨਕਾਣਾ ਸਾਹਿਬ ਖੋਹਿਆ ਗਿਆ।
ਜੀ।
ਡੇਰਾ ਸਾਹਿਬ, ਪੰਜਾ ਸਾਹਿਬ, ਰੋੜੀ ਸਾਹਿਬ ਜਿਹੜੇ ਪਵਿੱਤਰ ਸਥਾਨ ਸੀ, ਕਰਤਾਰਪੁਰ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਜਨਮ ਸਥਾਨ, ਸ੍ਰੀ ਗੁਰੂ ਨਾਨਕ ਪਾਤਸ਼ਾਹ ਦਾ ਆਖਰੀ ਸਥਾਨ, ਉਹ ਵੀ ਖੋਹੇ ਗਏ। ਕੀਮਤੀ ਜ਼ਮੀਨਾਂ ਖੋਹੀਆਂ ਗਈਆਂ, ਜਾਨਾਂ ਗਈਆਂ, ਲਾਸ਼ਾਂ ਹੀ ਸਾਂਭਦੇ ਰਹੇ ਸਿੱਖ।